ਛਾਪ ਮੁੱਕ ਗਈ। ਉਹਦੀ ਘਰਵਾਲੀ ਕਹਿੰਦੀ, ਤੂੰ ਕਹਿੰਦਾ ਮੇਰਾ ਰਾਜਾ ਯਾਰ ਹੈ, ਤੇ ਜਿਹਦਾ ਰਾਜਾ ਯਾਰ ਹੋਵੇ ਉਹਦਾ ਮਿੱਤਰ ਪਿਆਰਾ ਭੁੱਖਾ ਮਰਦਾ ਫਿਰੇ ਤੇ ਗੱਲ ਨਹੀਂ ਫੱਬਦੀ, ਜਾਂ ਕੁਝ ਨਾ ਕੁਝ ਲੈ ਕੇ ਆ। ਕਹਿੰਦੇ ਨੇ ਇਹ ਰਾਜੇ ਦੇ ਦਰਬਾਰ ਗਿਆ, ਜਿਵੇਂ ਕ੍ਰਿਸ਼ਨ ਭਗਵਾਨ ਨੇ ਸੁਦਾਮੇ ਨੂੰ ਤੱਕਿਆ, ਆਸਣ ਛੱਡਿਆ, ਉਵੇਂ ਤਿਵੇਂ ਇਹ ਦੁਨਿਆਵੀ ਰਾਜਾ ਲੱਕੜਹਾਰੇ ਮਿੱਤਰ ਨੂੰ ਮਿਲਣ ਵਾਸਤੇ ਨੰਗੇ ਪੈਰੀਂ ਆਇਆ। ਘੁੱਟ ਕੇ ਗਲਵੱਕੜੀ ਚ ਲਿਆ, ਰਾਤ ਰੱਖਿਆ, ਛੱਤੀ ਪ੍ਰਕਾਰ ਦਾ ਭੋਜਨ ਬਣਿਆ। ਦਿਨ ਦੇ ਚੜ੍ਹਾਅ ਦੇ ਨਾਲ ਜਦੋਂ ਲੱਗਾ ਤੁਰਨ, ਰਾਜੇ ਨੇ ਕੋਰੇ ਕਾਗਜ਼ ਤੇ ਦੋ ਅੱਖਰ ਪਾ ਦਿੱਤੇ, ਲੈ ਲੱਕੜਹਾਰਾ, ਤੂੰ ਮੇਰਾ ਮਿੱਤਰ ਹੈ, ਜੇ ਪਾਣੀ ਨਾ ਮਿਲਦਾ ਤੇ ਮੌਤ ਹੋ ਜਾਣੀ ਸੀ। ਤੇਰੇ ਲਾਗੇ ਚੰਨਣ ਦਾ ਬਾਗ ਹੈ, ਜਾ ਮੈਂ ਕਈਆਂ ਏਕੜਾਂ ਦੇ ਵਿੱਚ ਹੈ ਤੇ ਤੈਨੂੰ ਦਿੱਤਾ ਹੀ। ਹੁਣ ਬੰਦਾ ਪਾਰਖੂ ਨਹੀਂ ਹੈ, ਕੰਮ ਕੀ ਹੈ? ਲੱਕੜਾਂ ਵੱਢਣੀਆਂ, ਉਹਦੇ ਕੋਲੇ ਬਣਾ ਕੇ ਤੇ ਬਾਜ਼ਾਰ 'ਚ ਵੇਚ ਦੇਣੇ ਤੇ ਜੋ ਮਿਲਣਾ ਉਸ ਪਾਪੀ ਪੇਟ ਦੀ ਪੂਰਤੀ ਕਰ ਲੈਣੀ। ਬੰਦਾ ਜਾਣੂ ਨਹੀਂ ਹੈ। ਇਹਨੇ ਕੀ ਕੀਤਾ, ਜਦੋਂ ਪਿੰਡ ਗਿਆ, ਇਹਨੇ ਕੁਹਾੜੇ ਵਿੱਚ ਇੱਕ ਦਸਤਾ ਪਾਇਆ ਚੰਨਣ ਦਾ, ਇੱਕ ਪਾਸਿਓਂ ਲੱਗਾ ਚੰਨਣ ਦਾ ਬਾਗ ਵੱਢ ਲੈਣਾ, ਉਹਨੂੰ ਸੁਕਾ ਕਰਕੇ ਉਹਦੇ ਕੋਲੇ ਬਣਾ ਕੇ ਤੇ ਬਾਜ਼ਾਰ ਵਿੱਚ ਵੇਚ ਦੇਣੇ। ਇਵੇਂ ਕਰਦਿਆਂ ਕਰਦਿਆਂ ਡੰਗ ਲੈਂਦਾ ਗਿਆ। ਆਖਰਕਾਰ ਹੁਣ ਬਾਗ ਨੇ ਕਿਤੇ ਕਿੰਨੇ ਕੁ ਦਿਨ ਕੱਢਣੇ ਸਨ। ਚੰਨਣ ਦਾ ਬਾਗ ਖਤਮ ਹੋਇਆ। ਇਹਦੀ ਘਰਵਾਲੀ ਕਹਿੰਦੀ, ਬੱਚੇ ਭੁੱਖੇ ਨੇ, ਕੁਝ ਲੈ ਕੇ ਆ। ਉਹਨੇ ਆਖਿਆ, ਮੈਂ ਰਾਜੇ ਮਿੱਤਰ ਕੋਲ ਗਿਆ ਸਾਂ, ਉਹਨੇ ਪਹਿਲਾਂ ਸੋਨੇ ਦੀ ਅੰਗੂਠੀ ਦਿੱਤੀ, ਮੁੜ ਕੇ ਬਾਗ ਦਿੱਤਾ, ਬਾਗ ਵੀ ਵਿਕ ਗਿਆ, ਹੁਣ ਕੀ ਕਰਾਂ? ਕਹਿੰਦੀ, ਜਾ ਕੁਝ ਨਾ ਕੁਝ ਲੈ ਕੇ ਆ। ਇਹਨੇ ਮੋਢੇ ਤੇ ਕੁਹਾੜਾ ਰੱਖਿਆ, ਬਾਜ਼ਾਰ ਨੂੰ ਤੁਰਿਆ। ਪਾਰਖੂ ਲੋਕਾਂ ਨੂੰ ਪਤਾ ਲੱਗਾ ਉੜਦੀ ਉੜਦੀ ਗੱਲ ਦਾ ਵੀ ਰਾਜੇ ਨੇ ਇਹਨੂੰ ਚੰਨਣ ਦਾ ਬਾਗ ਦਿੱਤਾ ਸੀ, ਪਤਾ ਤਾਂ ਕਰੀਏ। ਇਹਨੇ ਪੁੱਛਿਆ, ਉਹ ਜਿਹੜਾ ਤੈਨੂੰ ਰਾਜੇ ਨੇ ਬਾਗ ਦਿੱਤਾ ਸੀ ਹੈ? ਉਹ ਕਹਿੰਦਾ, ਜੀ ਉਹ ਤਾਂ ਕੋਲੇ ਬਣਾ ਕੇ ਸਾੜ ਦਿੱਤਾ ਹੈ, ਉਹ ਤਾਂ ਵਿਕ ਗਿਆ, ਕੁਝ ਬਚਿਆ ਹੀ। ਮੋਢੇ ਤੇ ਕੁਹਾੜਾ ਤੇ ਆਵਾਜ਼ ਮਾਰ ਕੇ ਕਹਿੰਦਾ, ਜਿਹੜਾ ਮੋਢੇ ਤੇ ਕੁਹਾੜਾ, ਇਹਦੇ ਵਿੱਚ ਦਸਤਾ ਜਿਹੜਾ ਉਹ ਚੰਨਣ ਦਾ ਹੈ, ਇਹੋ ਹੀ ਬਚਿਆ ਜੇ, ਹੋਰ ਨਹੀਂ ਜੇ ਬਚਿਆ, ਬਾਕੀ ਕੋਲੇ ਬਣਾ ਕੇ ਤੇ ਸਾੜ ਕੇ ਵੇਚ ਦਿੱਤੇ ਨੇ, ਇਹੀ ਬਚਿਆ। ਪਾਰਖੂਆਂ ਨੇ ਕੁਹਾੜਾ ਹੱਥ 'ਚ ਲਿਆ, ਧਰਤੀ ਤੇ ਪੁੱਠਾ ਮਾਰਿਆ। ਜਦੋਂ ਚੰਨਣ ਦੀ ਲੱਕੜ ਨੂੰ ਪਾਣੀ ਵਿੱਚ ਸੁੱਟਿਆ ਤੇ ਉਹ ਡੁੱਬ ਗਈ। ਚੰਨਣ ਪਾਣੀ 'ਚ ਡੁੱਬ ਜਾਂਦਾ ਹੈ। ਪੰਡ ਪੈਸਿਆਂ ਦੀ ਉਹਨਾਂ ਲੱਕੜਹਾਰੇ ਨੂੰ ਦਿੱਤੀ ਤੇ ਨਾਲੇ ਇਹ ਗੱਲ ਆਖੀ, ਇਹ ਕੁਝ ਵੀ ਨਹੀਂ, ਕਿਤੇ ਰਾਜ ਦਰਬਾਰ ਵਿੱਚ ਆਈਂ ਤੇ ਤੈਨੂੰ ਮਾਲੋ ਮਾਲ ਕਰ ਦਿਆਂਗੇ। ਹੁਣ ਗੁਰੂ ਕੇ ਸਿੱਖੋ, ਦੁਚਿੱਤੇ ਪਣ ਵਿੱਚ ਪਿਆ ਲੱਕੜਹਾਰਾ, ਇੱਕ ਲੱਕੜ ਦਾ ਇੰਨਾ ਮੁੱਲ, ਵੇਚਣ ਦਾ ਤਰੀਕਾ ਗਲਤ ਹੋ ਗਿਆ, ਵੇਚਣੀ ਕਿਸੇ ਢੰਗ ਨਾਲ ਸੀ, ਵੇਗੀ ਕੋਲੇ ਬਣਾ ਕੇ। ਬੰਦਾ ਪਾਰਖੂ ਨਹੀਂ, ਪਰ ਹੋ ਕੁਝ ਨਹੀਂ ਸਕਦਾ।
ਗੁਰੂ ਕੇ ਸਿੱਖੋ, ਤਰਿਆਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜੂਨ ਦੇ ਗੇੜੇ ਤੋਂ ਬਾਅਦ ਆ ਮਨੁੱਖਾ ਜਾਮਾ ਮਿਲਿਆ ਜੇ। ਇਹਦੇ ਵਿੱਚ ਜਿਹੜੇ ਸਵਾਸ ਚੱਲਦੇ ਨੇ ਉਹ ਲਾਲਾਂ ਦੀ ਨਿਆਈ ਹੈ, ਉਹ ਚੰਨਣ ਦੀ ਨਿਆਈ ਹੈ। ਬਦਕਿਸਮਤੀ ਬੰਦੇ ਦੀ, ਭਰਾ ਨੇ ਭਰਾ ਦਾ ਕਤਲ ਕਰ ਦਿੱਤਾ ਤੇ ਬੇੜਾ ਗਰਕ ਹੋ ਗਿਆ। ਸਾਡੇ ਲਾਗੇ ਪਿੰਡ ਜੇ ਖਾਰਾ, ਇੱਕ ਭਰਾ ਆਰਮੀ ਦੇ ਵਿੱਚ, ਇੱਕ ਭਰਾ ਖੇਤੀਬਾੜੀ ਦਾ ਕੰਮ ਕਰਦਾ ਜੇ। ਜਿਹੜਾ ਆਰਮੀ 'ਚ ਉਹ ਘਰ ਆਇਆ, ਪਿਤਾ ਦੀ ਸਾਂਝੀ ਜ਼ਮੀਨ ਪਿੰਡ ਦੀ ਪੰਚ ਇਕੱਠੀ ਹੋਈ, ਉਹਨਾਂ ਅੱਧ ਵਿਚਕਾਰ ਵਿੱਚ ਲਾਈਨ ਕੱਢ ਦਿੱਤੀ ਤੇ ਫੌਜੀ ਤੁਹਾਨੂੰ ਪਤਾ ਕਿਦਾਂ ਦੇ ਨੇ, ਜਿੱਦਾਂ ਦਾ ਰੂਲ ਹੈ। ਉਹ ਕਹਿੰਦਾ ਨਾ ਮੈਂ ਅਜੇ ਆਪਣੇ ਥਾਂ 'ਚ ਕੁਝ ਕਰਨਾ ਜੇ, ਨਾ ਮੇਰੇ ਥਾਂ ਵੱਲ ਨੂੰ ਇੱਟ ਰੋੜਾ ਆਵੇ, ਜਦੋਂ ਮੈਨੂੰ ਲੋੜ ਹੋਊਗੀ ਮੈਂ ਆਪਣੇ ਥਾਂ 'ਚ ਬੁਰਜੀ ਕਰਕੇ ਕਰ ਲਾਂਗਾ। ਹੁਣ ਵੱਡੇ ਭਰਾ ਨੇ ਵੇਖਿਆ ਚੱਲ ਕਿਹੜੀ ਗੱਲ ਹੈ, ਥੱਲੇ ਨੌ ਇੰਚੀ ਦਾ ਸਾਂਝਾ ਲਾ ਦਿੰਨੇ ਆ, ਅੱਧ ਵਿਚਕਾਰ ਵਿੱਚ ਚਾਰ ਇੰਚੀ ਦਾ ਪਰਦਾ ਕਰ ਦਿੰਦੇ ਆ, ਗੁਜ਼ਾਰਾ ਹੁੰਦਾ ਰਹੇਗਾ। ਜਦੋਂ ਨੌ ਇੰਚੀ ਦਾ ਸਾਂਝਾ ਵਾਰ ਲਾਇਆ, ਹੰਕਾਰ ਨੇ ਮਾਰਿਆ, ਉਹਨੇ ਦਾਰੂ ਲਿਆਂਦੀ ਸੀ, ਦੋ ਚਾਰ ਜੁੰਡੀ ਦੇ ਯਾਰ ਇਕੱਠੇ ਕੀਤੇ, ਉਹਨਾਂ ਨੂੰ ਦਾਰੂ ਪਿਆਈ ਤੇ ਕਹਿੰਦਾ ਮੇਰੇ ਭਰਾ ਦੇ ਬੱਚਿਆਂ ਨੂੰ ਤੇ ਮੇਰੇ ਭਰਾ ਨੂੰ ਸੱਟਾਂ ਹੀ ਮਾਰਨੀਆਂ ਨੇ। ਤੇ ਗੁਰਬਾਣੀ ਕਹਿੰਦੀ ਜਿਤ ਪੀਤੇ ਮਤ ਦੂਰ ਹੋਏ, ਬਰਲ ਪਵੇ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣਾਈ, ਖਸਮੋਂ ਧੱਕੇ ਖਾਏ। ਪੀਤੀ ਹੋਵੇ ਦਾਰੂ ਤੇ ਬੰਦਾ ਥੋੜੀ ਪੈਂਦਾ ਹੈ। ਭਰਾ ਉਹਦੀ ਘਰਵਾਲੀ ਕਿਤੇ ਖੇਤਾਂ ਨੂੰ ਗਏ ਸਨ, ਸਤਾਰਾਂ ਸਾਲ ਦੀ ਲੜਕੀ ਤੇ ਬਾਰਾਂ ਸਾਲ ਦਾ ਕਾਕਾ, ਉਹਨਾਂ ਪਹਿਲਾਂ ਕੁੱਟਿਆ, ਮੁੜ ਕੇ ਸਾਹ ਰਗ ਵੱਢ ਦਿੱਤੀ ਤੇ ਮੌਤ ਹੋ ਗਈ ਤੇ ਵੀਹ ਸਾਲਾਂ ਵੱਜ ਗਿਆ, ਪੱਲੇ ਕੱਖ ਨਹੀਂ ਪਿਆ। ਇਹ ਸਵਾਸਾਂ ਦੀ ਖੇਡ ਹੈ। ਕਿਸੇ ਨੇ ਹੰਕਾਰ 'ਚ ਸਾੜ ਲੈ, ਕਿਸੇ ਨੇ ਲੋਭ 'ਚ ਸਾੜ ਲੈ, ਕਿਸੇ ਨੇ ਕਾਮ 'ਚ ਸਾੜ ਲੈ, ਕਿਸੇ ਨੇ ਕ੍ਰੋਧ 'ਚ ਸਾੜ ਲੈ, ਬਚੇ ਕੌਣ? ਕਿਣਕਾ ਏਕ ਜਿਸ ਜੀ ਬਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ। ਸਤਨਾਮ ਗੁਰੂ ਸਤਨਾਮ ਵਾਹਿਗੁਰੂ। ਸਤਨਾਮ ਸਤਨਾਮ ਵਾਹਿਗੁਰੂ। ਜਪ ਲੈ ਨਿਮਾਣੀ ਜਿੰਦੇ ਮੇਰੀਏ, ਦਰਗਾਹ ਚ ਕੰਮ ਆਊਗਾ ਨਾਮ। ਜਪ ਲੈ ਨਿਮਾਣੀ ਨਾਮ ਜਪ ਲੈ ਨਿਮਾਣੀ ਜਿੰਦੇ ਮੇਰੀਏ, ਦਰਗਾਹ 'ਚ ਕੰਮ ਆਊਗਾ ਨਾਮ। ਕਿਸੇ ਰੱਬ ਦੇ ਪਿਆਰੇ ਨੇ ਇੱਕ ਕਬਤ ਸਵਈਆ ਲਿਖਿਆ ਹੈ। ਉਹ ਕਹਿੰਦੇ ਨੇ, ਤੂੰ ਸੁਣ ਚੇਰੀ ਸ਼ਾਮ ਕੀ ਬਾਤ ਬਤਾਊਂ ਤੋਹੇ, ਕਬਰ ਬਨਾਸੇ ਸਿੰਘ ਨੇ ਆਸਣ ਪਰਿਆ ਮੋਹੇ। ਗਾੜੀਓਂ ਲੜਕੀ ਵੱਲੋਂ ਜਵਾਬ ਆਇਆ, ਨਾ ਮੈਂ ਚੇਰੀ ਸ਼ਾਮ ਕੀ ਨਾ ਕੋ ਮੇਰਾ ਰਾਮ, ਪਰਾ ਬਦ ਬਸ ਲੋਕ ਜੇ ਸੁਣੋ ਰਿਸ਼ੀ ਅਬਰਾਮ। ਉਹਨੇ ਚੁੱਕੇ ਬਸਤਰ ਤੇ ਉਹਦੀ ਘਰਵਾਲੀ ਕੋਲ ਚਲਿਆ ਗਿਆ। ਮੈਂ ਪਹਿਲਾਂ ਮੋਟਾ-ਮੋਟਾ ਤੁਹਾਡੇ ਨਾਲ ਬਿਆਨ ਕਰਦਾ ਤੇ ਉਹਦੇ ਤੋਂ ਬਾਅਦਾਂ ਦੱਸਾਂਗਾ ਵੀ ਤੁਹਾਡਾ ਵਡੇਰਾ ਕੌਣ ਹੈ, ਜਿਹਦੀ ਯਾਦ ਵਿੱਚ ਤੁਸੀਂ ਬੈਠੇ ਨਾ, ਇਹ ਮਰਦ ਦੀ ਤਾਕਤ ਬਿਆਨ ਕਰਨ ਲੱਗਾ ਹੈ। ਗੁਰੂ ਕੇ ਸਿੱਖੋ, ਉਹਨੇ ਚੁੱਕੇ ਬਸਤਰ ਤੇ ਉਹਦੀ ਘਰਵਾਲੀ ਕੋਲ ਚਲਿਆ ਗਿਆ। ਕਹਿਣ ਲੱਗਾ, ਤੂੰ ਸੁਣ ਚਤੁਰ ਸੁੰਦਰੀ ਅਬਲਾ ਜੋਬਨਵਾਨ, ਦੇ ਵਿਵਾਹਣ ਦਲ ਮਲਿਓ ਤੁਮਰੋ ਸ੍ਰੀ ਭਗਵਾਨ। ਉਹਨੇ ਵੀ ਗਾੜੀਓਂ ਉਹੀ ਜਵਾਬ ਦਿੱਤਾ। ਉਹਨੇ ਚੁੱਕੇ ਬਸਤਰ ਤੇ ਮਾਂ ਕੋਲ ਚਲਿਆ ਗਿਆ। ਕਹਿਣ ਲੱਗਾ, ਮਾਂ ਤੁਮਕੋ ਬਿਪਤ ਅਤ ਸੁਤ ਖਾਇਓ ਮਿਰਗ ਰਾਜ, ਹਮਨੇ ਭੋਜਨ ਨਾ ਕੀਓ ਤਿਸ ਮਿਰਤਕ ਕੇ ਕਾਜ। ਮਾਂ ਨੇ ਜਵਾਬ ਦਿੱਤਾ, ਏਕ ਬਿਰਛ ਡਾਲੇ ਘਣੇ ਪੰਖੀ ਬੈਠੀ ਆਏ, ਪਉ ਫੁੱਟੀ ਪੀਹਰੀ ਪਈ ਉੱਡ ਉੱਡ ਚੌਂ ਦਿਸ ਜਾਏ। ਮੈਂ ਤੁਹਾਡੇ ਨਾਲ ਗੱਲ ਕਰਦਾ ਤੇ ਮੇਰੀ ਬੇਨਤੀ ਵੀ ਮੇਰਾ ਧਿਆਨ ਖਿੱਚੋ, ਆਪਸੀ ਗੱਲਾਂ ਨਾ ਕਰੋ, ਮੇਰਾ ਧਿਆਨ ਖਿੱਚੋ। ਦਸ ਬਾਰਾਂ ਔਰਤਾਂ ਲਲਾਰੀ ਦੇ ਕੋਲ ਚਲੀਆਂ ਗਈਆਂ। ਉਹਨੇ ਚੁੰਨੀਆਂ ਰੰਗੀਆਂ ਸਨ, ਡਾਢੇ ਰੰਗ ਸਨ, ਤਤੜੀਆਂ ਅੱਖਾਂ ਖਿੱਚੀਆਂ ਗਈਆਂ। ਉਹ ਦਸ ਬਾਰਾਂ ਜਾਣੀਆਂ ਲਲਾਰੀ ਤੇ ਕੋਲ ਖਲੋ ਗਈਆਂ। ਉਹਨਾਂ ਲਲਾਰੀ ਨੂੰ ਪੁੱਛਿਆ, ਕਹਿਣ ਲੱਗੀ, ਜੇ ਇਹਦੇ ਨਾਲ ਦਾ ਰੰਗ ਕਰਨਾ ਹੋਵੇ ਤੇ ਕਿੰਨੇ ਕੁ ਪੈਸੇ ਲੱਗਦੇ ਨੇ ਤੇ ਕਿੰਨਾ ਕੁ ਸਮਾਂ ਲੱਗਦਾ ਹੈ? ਉਹ ਕਹਿੰਦੀ, ਗਾੜੀਓਂ ਲਲਾਰੀ ਨੇ ਜਵਾਬ ਦਿੱਤਾ, ਚਾਰ ਘੜੀ ਤੇ ਚਾਰ ਪੈਸੇ, ਇੱਥੇ ਕੱਪੜੇ ਰਹਿਣ ਜ਼ਰੂਰੀ। ਤੇ ਗਾੜੀਓਂ ਉਹਨੇ ਜਵਾਬ ਦਿੱਤਾ, ਕਹਿਣ ਲੱਗੀ, ਤੂੰ ਕਹਿੰਦਾ ਚਾਰ ਘੜੀ ਕੱਪੜੇ ਤੇ ਚਾਰ ਪੈਸੇ ਲੱਗਣਗੇ, ਭੋਲਿਆ ਮੈਂ ਤਾਂ ਇੱਕੋ ਹੀ ਚੁੰਨੀ ਲੈ ਕੇ ਆਈ ਆ, ਤੇ ਜੇ ਸਿਰ ਤੋਂ ਲਾਹ ਕੇ ਤੇ ਤੈਨੂੰ ਦੇ ਦਿੱਤੀ ਤੇ ਤੂੰ ਕਹਿੰਦਾ ਚਾਰ ਘੜੀਆਂ ਲੱਗਣੀਆਂ ਨੇ, ਚਾਰ ਪੈਸੇ ਲੱਗਣੇ ਨੇ। ਸਿਰ ਦਾ ਚੀਰ ਉਤਾਰ ਖਲੋਵਾਂ, ਥੀਵੀਂ ਨੰਗੀ ਵਿੱਚ ਬਾਜ਼ਾਰਾਂ, ਪੇਕੇ ਸਹੁਰੇ ਮਿਲੇ ਨਾ ਢੋਈ ਤੇ ਹਾਸਾ ਕਰਨ ਗਵਾਰਾਂ। ਉਹ ਕਹਿੰਦੀ, ਮੈਂ ਤੈਨੂੰ ਸਿਰ ਦੀ ਚੁੰਨੀ ਲਾਹ ਕੇ ਦੇ ਦਿਆਂ ਤੇ ਜਿਹੜਾ ਰਾਹੀ ਲੰਘਦਾ ਹੋਵੇਗਾ ਮੈਨੂੰ ਕਹੇਗਾ ਕਿਹਨਾਂ ਦੀ ਨੂੰਹ ਹੈ, ਇਹ ਕੌਣ ਹੈ, ਮੇਰੇ ਪੇਕੇ ਤੇ ਸਹੁਰੇ ਨੂੰ ਲੱਜ ਆਵੇਗੀ। ਮੈਂ ਇਹ ਕੰਮ ਨਹੀਂ ਕਰਾਂਗੀ, ਮੈਂ ਤਾਂ ਕੇਵਲ ਤੇ ਕੇਵਲ ਤੇਰੇ ਤੋਂ ਭਾਅ ਪੁੱਛਿਆ। ਤੇ ਗਾੜੀਓਂ ਲਲਾਰੀ ਹੱਸ ਕੇ ਕਹਿਣ ਲੱਗਾ, ਕੁਝ ਵਸ ਨਾ ਮੇਰੇ ਮੱਟੀ ਵਿੱਚ ਪਾ, ਮੈਂ ਕੀ ਰੰਗਾਂ ਜੇ ਚੀਰਿਆ ਸਿਰ ਤੇਰੇ। ਜੇ ਸਿਰੇ ਸਿਰ ਤੇ ਦੁਪੱਟਾ ਤੇ ਫਿਰ ਫਿਰ ਤੇ ਗੱਲ ਠੀਕ ਹੈ, ਤੂੰ ਜਾ ਫਿਰ ਮੱਟੀ 'ਚ ਪਾ ਕੇ ਕੀ ਰੰਗਣਾ ਹੈ।
ਗੁਰੂ ਕਿਆ ਸਿੱਖਾ, ਜੇ ਮਨ ਕੋਲ ਹੈ ਨਹੀਂ ਚੜਨਾ ਰੰਗ, ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਇਸ ਧਰਤੀ ਤੇ ਇੱਕ ਰਾਜਾ ਆਇਆ ਜਿਹਦਾ ਨਾਂ ਸੀ ਰਾਜਾ ਨਿਰਮੋਹ। ਬਾਰਾਂ ਸਾਲ ਲੰਘ ਗਏ। ਇਹ ਪੁੱਤਰ ਦਾ ਦੁੱਖ ਬੜਾ ਵੱਡਾ ਹੋਇਆ ਕਰਦਾ ਹੈ। ਐਵੇਂ ਨਹੀਂ ਉਹ ਕਰਮੋਂ ਨੂੰ ਵਾਰ-ਵਾਰ ਆ ਕੇ ਆਂਦਾ ਸੀ, ਭੋਲੀਏ ਚੋਰਾ ਨਾ ਕਰਿਆ ਕਰ, ਸਾਰਾ ਮਾਲ ਮਤਾ ਆਪਣੇ ਘਰ ਆਉਣਾ ਹੀ।
ਉਹਨੂੰ ਪਤਾ ਸੀ ਨਾ ਵੀ ਇਹਦਾ ਵਿਛੋੜਾ ਬੜਾ ਵੱਡਾ ਹੈ। ਜੇ ਮਿਲ ਜੇ ਤੇ ਮੋਹ ਬੜਾ ਵੱਡਾ ਹੈ, ਨਾ ਮਿਲ ਜੇ ਤੇ ਝੋਰਾ ਬੜਾ ਵੱਡਾ। ਦਸ਼ਰਥ ਡਿੱਗ ਮਹੱਲਾਂ ਤੋਂ ਕੂਚ ਕੀਤਾ, ਦੂਰ ਅੱਖਾਂ ਤੋਂ ਜਦੋਂ ਸੰਤਾਨ ਹੋ ਗਈ। ਮੋਰ ਤੁਝ ਅਥਰੂ ਅੰਤ ਗਿਰ ਗਿਆ, ਬੋਟੀ ਜਿਗਰ ਦੀ ਜਦੋਂ ਵਰਾਨ ਹੋ ਗਈ। ਮਿਰਤੂ ਜਦੋਂ ਅਭਮਨੂ ਦੀ ਸੁਣੀ ਅਰਜਨ, ਢਿੱਲੀ ਹੱਥਾਂ ਚੋਂ ਤੀਰ ਕਮਾਨ ਹੋ ਗਈ। ਤਾਨ ਸੈਣ ਸੁਣਿਆ ਜਦੋਂ ਪੁੱਤ ਮਰਿਆ, ਰਾਗ ਬੋਲਣੋਂ ਬੰਦ ਜ਼ੁਬਾਨ ਹੋ ਗਈ। ਗੱਲ ਮੈਂ ਵੀ ਕਰਕੇ ਚੱਲਿਆ ਜਾਵਾਂਗਾ, ਗੱਲ ਤੁਸੀਂ ਵੀ ਸੁਣ ਕੇ ਚਲੇ ਜਾਓਗੇ। ਜਿੰਨਾ ਚਿਰ ਤੱਕ ਨਿਰੰਤਰ ਅਸਰ ਨਹੀਂ, ਕੁਝ ਵੀ ਨਹੀਂ। ਜਿੱਥੇ ਮਰਜ਼ੀ ਚਲੇ ਜਾਓ, ਜਿੰਨਾ ਚਿਰ ਮਨ ਰੂਪੀ ਭਾਂਡਾ ਹੀ ਟੇਢਾ ਨਹੀਂ ਕੀਤਾ ਗੁਰੂ ਰੂਪੀ ਸਾਗਰ ਵੱਲ ਨੂੰ, ਭਰੇਗਾ ਕਿਵੇਂ? ਭਰੇਗਾ ਤੇ ਤਾਂ ਨਾ ਜੇ ਦੁਨਿਆਵੀ ਗੱਲਾਂ ਖਤਮ ਹੋਣਗੀਆਂ, ਭਰੇਗਾ ਤੇ ਤਾਂ ਨਾ ਜੇ ਅੰਦਰ ਦੀ ਈਰਖਾ ਚਲੀ ਜਾਵੇਗੀ। ਜਦੋਂ ਇਹ ਵਿਕਾਰਾਂ ਦੀ ਮੈਲ ਨਾਮ ਰੋੜ ਕੇ ਲੈ ਜਾਂਦਾ ਤੇ ਗੁਰੂ ਕੇ ਸਿੱਖੋ ਹਿਰਦਾ ਹੋ ਜਾਂਦਾ ਜੇ ਸ਼ੁੱਧ, ਉਹੀ ਸਵਾਂਤੀ ਬੂੰਦ ਬੰਦੇ ਤੇ ਪੈ ਜੇ ਤੇ ਬ੍ਰਹਮ ਗਿਆਨ ਪੈਦਾ ਹੋ ਜਾਂਦਾ ਹੈ, ਤਿੰਨਾਂ ਲੋਕਾਂ ਦੀ ਸੋਝੀ ਹੋ ਜਾਂਦੀ ਹੈ।